ਦੇਸਾਂ ਵਿਦੇਸਾਂ ਵਿੱਚ ਵਸ ਰਹੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Guru Randhawa ਕਿਉਂ ਖੜ੍ਹਾ ਹੋ ਗਿਆ ਸਿੱਧੂ ਮੂਸੇਵਾਲੇ ਦੇ ਗਾਣੇ ਦੇ ਖਿਲਾਫ ਅਤੇ ਕਿਉਂ ਲਿਖਿਆ ਕਿ ਆ ਜਾਓ ਜਿਹਨਾਂ ਆਉਣਾ ਹੈ? ਆਖਰ ਇਸ ਦੇ ਪਿੱਛੇ ਦੀ ਪੂਰੀ ਕਹਾਣੀ ਕੀ ਹੈ? ਕੁਝ ਦਿਨ ਪਹਿਲਾਂ ਹੀ ਜਦੋਂ ਇਹ ਗਾਣਾ ਰਿਲੀਜ਼ ਨਹੀਂ ਕੀਤਾ ਸੀ, ਉਸ ਟਾਈਮ ਸਿੱਧੂ ਮੂਸੇਵਾਲੇ ਦੇ ਪਿਤਾ ਸਰਦਾਰ ਬਲਕੌਰ ਸਿੰਘ ਨੇ ਇੱਕ ਇੰਟਰਵਿਊ ਵਿੱਚ ਕਿਹਾ ਸੀ ਕਿ ਜੇ ਕਿਸੇ ਨੂੰ ਵਹਿਮ ਹੈ ਕਿ ਉਹ ਮੇਰੇ ਪੁੱਤ ਨੂੰ ਯਾਨੀ ਕਿ ਸਿੱਧੂ ਮੂਸੇਵਾਲੇ ਨੂੰ ਟੱਕਰ ਦੇ ਸਕਦਾ ਹੈ ਜਾਂ ਉਸ ਦੇ ਬਰਾਬਰ ਗਾਣਾ ਛੱਡ ਸਕਦਾ ਹੈ, ਤਾਂ ਉਸ ਦੇ ਬਰਾਬਰ ਗਾਣਾ ਛੱਡ ਕੇ ਦਿਖਾਵੇ, ਵਹਿਮ ਆਪੇ ਨਿਕਲ ਜਾਣਗੇ। ਹੁਣ ਇਹ ਗੱਲ ਕਿਤੇ ਨਾ ਕਿਤੇ ਬੱਬੂ ਮਾਨ ਦੇ ਚਾਹੁਣ ਵਾਲਿਆਂ ਦੇ ਦਿਲਾਂ ਵਿੱਚ ਖੁੱਭ ਗਈ ਅਤੇ ਉਹਨਾਂ ਵਿੱਚ Guru Randhawa ਵੀ ਇੱਕ ਹਨ, ਜੋ ਬੱਬੂ ਮਾਨ ਦੇ ਕਾਫੀ ਨਜ਼ਦੀਕੀ ਮੰਨੇ ਜਾਂਦੇ ਹਨ। ਉਹਨਾਂ ਨੇ ਬੱਬੂ ਮਾਨ ਨਾਲ ਸ਼ੌਂਕੀ ਸਰਦਾਰ ਫਿਲਮ ਵੀ ਇਕੱਠੀ ਕੀਤੀ ਸੀ, ਜਿਸ ਦੀ ਪ੍ਰਮੋਸ਼ਨ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਹੋਈ ਸੀ, ਪਰ ਇਹ ਫਿਲਮ ਬਾਕਸ ਆਫਿਸ ਤੇ ਪੂਰੀ ਤਰ੍ਹਾਂ ਫਲੋਪ ਰਹੀ। ਇਸ ਦੇ ਪਿੱਛੇ ਕੀ ਕਾਰਨ ਹਨ, ਇਸ ਬਾਰੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ, ਪਰ ਲੋਕਾਂ ਨੇ ਬਹੁਤ ਜ਼ਿਆਦਾ ਇਸ ਫਿਲਮ ਨੂੰ ਪਰਵਾਨਿਆ ਨਹੀਂ। ਉੱਥੇ ਹੀ ਗੱਲ ਕਰ ਲਈਏ, ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਇਹ ਇੱਕ ਤਰੀਕੇ ਦਾ ਚੈਲੰਜ ਕੀਤਾ ਸੀ, ਜੇਕਰ ਕਿਸੇ ਨੂੰ ਕੋਈ ਸ਼ੱਕ ਹੈ ਜਾਂ ਸਿੱਧੂ ਮੂਸੇ ਨਾਲ ਕੋਈ ਨਫ਼ਰਤ ਕਰਦਾ ਹੈ ਜਾਂ ਉਸ ਦੇ ਖਿਲਾਫ ਕੋਈ ਬੋਲਦਾ ਹੈ, ਜੇ ਹਿੰਮਤ ਹੈ ਤਾਂ ਉਸ ਦੇ ਬਰਾਬਰ ਗਾਣਾ ਛੱਡ ਕੇ ਦਿਖਾਵੇ। ਬਸ ਐਸੀ ਗੱਲ ਤੇ ਇਹ ਵਿਵਾਦ ਸ਼ੁਰੂ ਹੋਇਆ ਸੀ ਅਤੇ ਫਿਰ ਸਿੱਧੂ ਮੂਸੇਵਾਲੇ ਦੇ ਪਿਤਾ ਦੇ ਇਸ ਗੱਲ ਦਾ ਜਵਾਬ ਦੇਣ ਵਾਸਤੇ Guru Randhawa ਅੱਗੇ ਆਇਆ। Guru Randhawa ਵੈਸੇ ਤਾਂ ਇੱਕ ਪੰਜਾਬ ਦਾ ਵਧੀਆ ਕਲਾਕਾਰ ਹੈ, ਜਿਸ ਨੇ ਬਹੁਤ ਚੰਗੇ ਗੀਤ ਗਾਏ ਅਤੇ ਪੰਜਾਬ ਚੋਂ ਜਾ ਕੇ ਬਾਲੀਵੁੱਡ ਵਿੱਚ ਆਪਣੀ ਜਗ੍ਹਾ ਬਣਾਈ ਅਤੇ ਧੱਕ ਪਾਈ। ਪਰ ਪਤਾ ਨਹੀਂ ਕਿਉਂ ਜਦੋਂ ਦਿਲਜੀਤ ਦੋਸਾਂਝ ਦੀ ਸਰਦਾਰ ਜੀ 3 ਫਿਲਮ ਰਿਲੀਜ਼ ਹੋਈ ਸੀ, ਉਦੋਂ ਇਹ ਉਸ ਦੇ ਖਿਲਾਫ ਖੜ੍ਹਾ ਹੋ ਗਿਆ ਸੀ, ਜਿਸ ਕਰਕੇ ਪੰਜਾਬੀਆਂ ਨੇ ਇਸ ਨੂੰ ਬਹੁਤ ਜ਼ਿਆਦਾ ਟਰੋਲ ਕੀਤਾ, ਜਿਸ ਤੋਂ ਡਰਦੇ ਮਾਰੇ ਨੇ ਇਸ ਨੇ ਆਪਣੇ ਸਾਰੇ ਸੋਸ਼ਲ ਮੀਡੀਆ ਤੇ ਅਕਾਊਂਟਾਂ ਉੱਤੋਂ ਕਮੈਂਟ ਸੈਕਸ਼ਨ ਬੰਦ ਕਰ ਦਿੱਤਾ ਸੀ, ਕਿਉਂਕਿ ਲੋਕਾਂ ਵੱਲੋਂ ਇਸ ਨੂੰ ਬਹੁਤ ਹੀ ਜ਼ਿਆਦਾ ਬੁਰਾ ਭਲਾ ਆਖਿਆ ਗਿਆ। ਐਸੇ ਗੱਲ ਤੋਂ ਅੱਕ ਕੇ ਇਸ ਨੇ ਆਪਣੇ ਸਾਰੇ ਕਮੈਂਟ ਬਾਕਸ ਬੰਦ ਕਰ ਦਿੱਤੇ ਸਨ, ਤਾਂ ਇਹ ਵਿਵਾਦ ਉੱਥੇ ਖਤਮ ਹੋ ਗਿਆ ਸੀ। ਪਰ ਉਸ ਤੋਂ ਬਾਅਦ ਇਹ ਗੱਲਾਂ ਆਮ ਹੋਣ ਲੱਗੀਆਂ ਕਿ Guru Randhawa ਨੂੰ ਦਿਲਜੀਤ ਦੋਸਾਂਝ ਦੇ ਖਿਲਾਫ ਬੋਲਣਾ ਨਹੀਂ ਚਾਹੀਦਾ ਸੀ। ਜੇ ਇਸਨੇ ਬੋਲਣਾ ਹੈ ਤਾਂ ਦਿਲਜੀਤ ਦੋਸਾਂਝ ਦੀ ਫਿਲਮ ਪੰਜਾਬ 95 ਦੇ ਹੱਕ ਵਿੱਚ ਵੀ ਬੋਲ ਕੇ ਦਿਖਾਵੇ, ਪਰ ਉੱਥੇ ਤਾਂ ਇਸਦੇ ਕੋਈ ਦੋ ਬੋਲ ਨਹੀਂ ਨਿਕਲੇ। ਜੇਕਰ ਕੋਈ ਚੰਗਾ ਕਰਦਾ ਹੈ ਤਾਂ ਉਸ ਨੂੰ ਚੰਗਾ ਵੀ ਕਿਹਾ ਕਰੋ। ਹਾਲਾਂਕਿ ਇਸ ਵਿੱਚ ਤਾਂ ਕੋਈ ਦਿਲਜੀਤ ਦੋਸਾਂਝ ਦਾ ਕੋਈ ਕਸੂਰ ਵੀ ਨਹੀਂ ਸੀ। ਜੇ ਪਾਕਿਸਤਾਨ ਦੀ ਕੋਈ ਕਲਾਕਾਰ ਦਿਲਜੀਤ ਦੋਸਾਂਝ ਦੇ ਨਾਲ ਪੰਜਾਬੀ ਫਿਲਮਾਂ ਵਿੱਚ ਕੰਮ ਕਰ ਰਹੀ ਹੈ, ਤਾਂ ਦੂਜੇ ਪਾਸੇ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਮੈਚ ਵੀ ਤਾਂ ਹੋ ਰਹੇ ਹਨ। ਉਸ ਤੇ Guru Randhawa ਨੇ ਕੁਝ ਵੀ ਨਹੀਂ ਬੋਲਿਆ। ਉਦੋਂ ਤਾਂ ਇਸ ਦੀ ਭਾਵਨਾਵਾਂ ਨੂੰ ਠੇਸ ਨਹੀਂ ਪਹੁੰਚੀ, ਪਰ ਹੁਣ Guru Randhawa ਨੇ ਇੱਕ ਵਾਰ ਫਿਰ ਪੋਸਟ ਸਾਂਝੀ ਕਰਕੇ ਕਿਹਾ ਕਿ ਆ ਜਾਓ ਜਿਹਨਾਂ ਆਉਣਾ ਹੈ, 27 ਤਰੀਕ ਨੂੰ ਮੈਂ ਗਾਣਾ ਛੱਡ ਰਿਹਾ ਹਾਂ। ਮਤਲਬ ਸਿੱਧਾ ਸਿੱਧਾ ਟਾਰਗੇਟ ਸਿੱਧੂ ਮੂਸੇਵਾਲੇ ਦੇ Brota ਗੀਤ ਨੂੰ ਸੀ। ਅਤੇ ਅੱਗੋਂ ਸਿੱਧੂ ਮੂਸੇਵਾਲੇ ਦੇ ਪਿਤਾ ਬਲਕੌਰ ਸਿੰਘ ਵੀ ਕੱਬਾ ਨਿਕਲਿਆ। ਜਦੋਂ ਇਸ ਦਾ Guru Randhawa ਦਾ ਸ਼ਾਈਨੀ ਗੀਤ ਆਇਆ ਤਾਂ ਉਦੋਂ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਨੇ Brota ਗੀਤ ਦਾ ਟੀਜ਼ਰ ਛੱਡ ਦਿੱਤਾ ਅਤੇ ਵੇਖਦੇ ਵੇਖਦੇ ਦੋਹਾਂ ਗੀਤਾਂ ਦੀ ਹਾਈਪ ਬਣ ਗਈ। ਪਰ ਹੁਣ ਸਿੱਧੂ ਮੂਸੇਵਾਲੇ ਦਾ ਗੀਤ 24 ਮਿਲੀਅਨ ਤੋਂ ਵੀ ਉੱਤੇ ਚਲਾ ਗਿਆ ਹੈ ਤੇ ਸ਼ਾਈਨੀ ਗੀਤ ਬਹੁਤ ਪਿੱਛੇ ਰਹਿ ਗਿਆ ਹੈ। ਗੱਲ ਇੱਥੇ ਕੋਈ ਦੋ ਗੀਤਾਂ ਦੇ ਟਕਰਾਅ ਦੀ ਨਹੀਂ, ਬਲਕਿ ਦੋ ਸੋਚਾਂ ਦੇ ਟਕਰਾਅ ਦੀ ਹੈ। ਦੋਵੇਂ ਹੀ ਪੰਜਾਬ ਦੇ ਸਿੰਗਰ ਹਨ, ਪਰ ਪਤਾ ਨਹੀਂ ਕਿਉਂ ਆਪਣੀ ਬਾਦਸ਼ਾਹਤ ਨੂੰ ਲੈ ਕੇ ਇੱਕ ਦੂਜੇ ਨਾਲ ਟਕਰਾਅ ਕਰੀ ਬੈਠੇ ਹਨ, ਜੋ ਕਿ ਚੰਗੀ ਗੱਲ ਨਹੀਂ। ਇੱਕ ਪਾਸੇ ਮਰਹੂਮ ਕਲਾਕਾਰ ਹੈ, ਜਿਸ ਨੇ ਕੁਝ ਹੀ ਸਮੇਂ ਵਿੱਚ ਆਪਣੀ ਪੰਜਾਬੀ ਇੰਡਸਟਰੀ ਵਿੱਚ ਅਤੇ ਦੇਸਾਂ ਵਿਦੇਸਾਂ ਵਿੱਚ ਆਪਣੀ ਅਲੱਗ ਪਹਿਚਾਣ ਬਣਾਈ।
ਅਤੇ ਦੂਜੇ ਪਾਸੇ ਇਹ ਪੁਰਾਣੇ ਖੁੰਡ ਅਤੇ ਉਸਦੇ ਚੇਲੇ ਹਨ ਜੋ Sidhu Moose Wala ਦੇ ਇਸ ਜਹਾਨ ਤੋਂ ਚਲੇ ਜਾਣ ਤੋਂ ਬਾਅਦ ਵੀ, ਜੋ Sidhu Moose Wala ਦੇ ਇਸ ਜਹਾਨ ਤੋਂ ਚਲੇ ਜਾਣ ਤੋਂ ਬਾਅਦ ਵੀ ਉਸ ਨਾਲ ਨਫ਼ਰਤ ਨਹੀਂ ਛੱਡ ਰਹੇ। ਸੋ ਕਿਤੇ ਨਾ ਕਿਤੇ ਇਹ ਕੋਈ ਬਹੁਤੀ ਚੰਗੀਆਂ ਗੱਲਾਂ ਨਹੀਂ ਹਨ। ਸੋ ਤੁਹਾਡਾ ਇਸ ਪੂਰੀ ਵੀਡੀਓ ਉੱਤੇ ਕੀ ਸੋਚਣਾ, ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਆਪ ਜੀ ਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਹੋਰਾਂ ਵੀ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਇੱਕ ਨਵੀਂ ਖਬਰ ਦੇ ਨਾਲ, ਤਦ ਤੱਕ ਲਈ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ।